ਅਰੇ ਯਾਰ ਬੇਸੂ ਤੇ ਬੰਦ ਰਹਿ ਗਿਆਸ ਤੈਨੂੰ ਤੇ ਵੀ ਵੇਚਣਾ ਹੈ ਵੇਚੀਂਗੇ ਬਿਲਕੁਲ ਵੇਚੀਂਗੇ ਵੇਚੋ ਲੇਕਿਨ ਇਹ ਬਾਹ ਚੱਟੜ ਬਾਹ ਚੱਟੜ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਨਾਲੀ ਛੱਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਨਾਲੀ ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਕਾ ਕੋਈ ਜੜਾ ਹੋਇਆ ਸੀ ਹਗਾਮਾ ਹਨਾ ਤੇ ਉਹਦੇ ਵਿੱਚ ਇੱਕ ਪਹਿਣ ਨੇ ਕਿਹਾ ਸੀ ਆ ਵੀ ਛੱਡ ਮੇਰੀ ਬਾਹ ਨਹੀਂ ਆਪਣਾ ਹਿਸਾਬ ਨਾਲੀ ਪਹਿਣੇ ਤੈਨੂੰ ਸਲੂਟ ਹੈ ਤੂੰ ਜਿਉਂਦੀ ਬਾਦੀ ਰਹੇ ਬਹਿਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਵਾਸੇ ਮੈਂ ਮੇਰੀ ਛੋਟੀ ਭੈਣ ਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮੁਲਾਜ਼ਮ ਜਿਹੜਾ ਮਰਜ਼ੀ ਹੋਵੇ ਹੈਨਾ ਤੁਹਾਡੀ ਇੱਕ ਪੁਰਸੜੀ ਕੁੜੀ ਨੇ ਵਾਹ ਫੜੀ ਲੈਡੀ ਕਨਸਟੇਬਲ ਨੇ ਹੈਨਾ ਉਹਨੇ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ ਉਹ ਆਪਣੀ ਜਗ੍ਹਾ ਸਹੀ ਹੈ ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੇਰਨੀ ਠੀਕ ਹੈ ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੜਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਜੇ ਆਪਦੀ ਡਿਊਟੀ ਚ ਅਣਗਹਿਲੀ ਕਰਦਾ ਤਾਂ ਉਹਤੇ ਵੀ ਕਾਰਵਾਈ ਹੋ ਜਾਂਦੀ ਹੈ ਉਹ ਪਹਿਣ ਨੇ ਆਪਣੀ ਡਿਊਟੀ ਨਿਭਾਈ ਹੈ ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਹੈ ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਹ ਆਪਣਾ ਹਿਸਾਬ ਲਾ ਲਈ ਛੇ ਮੇਰੀ ਛੋਟੀਏ ਪਹਿਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਪਹਿਣੇ ਮਾੜਾ ਕੰਮ ਹੋ ਜਾਣਾ ਸੀ ਕਿਉਂਕਿ ਬਾਦ ਵਿੱਚ ਕੋਈ ਨਹੀਂ ਖੜਦਾ ਉਹ ਨਾਲ ਇੱਕ ਭਲੇਖੇ ਦੇ ਇੱਕ ਬਹਿਮ ਨੇ ਕਦੇ ਵੀ ਪੰਪਾਂ ਜਾਣਾ ਹੀ ਕੇਦੇ ਜੇ ਕਦੋਂ ਉੱਤੇ ਵਰਦੀ ਜੇ ਤੇ ਇਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਭਾਵੇਂ ਇਹਨੇ ਕਾਫੀ ਵੱਡਾ ਕੰਮ ਹੋ ਜਾਣਾ ਸੀ ਬਹੁਤ ਕੰਮ ਖਰਾਬ ਹੋ ਜਾਂਦਾ ਚਲ ਮੈਂ ਬਹਿਰੂ ਅੱਗੇ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ ਜੇ ਰਾਜਨੀਤੀ ਵਿੱਚ ਜਾਵੇਂ ਜੋ ਮਰਜ਼ੀ ਕਰੇ ਪਰ ਇੰਨਾ ਧਿਆਰ ਕੀ ਭੈਣ ਮੇਰੀ ਆਪ ਦਾ ਭਮਿਕਾ ਖਾਤਰੇ ਜਨਾ ਪਾਰੇ ਪੰਪਾਂ ਜਾ ਕੇ ਕਦੇ ਪੁਰਸ ਨਾਲ ਹੱਥੋਂ ਪੈ ਨਾਈ ਬਸ ਇੰਨੀ ਕੁ ਮਿਹਰਬਾਨੀ ਰੱਖੀ ਬਾਕੀ ਤੂੰ ਰਾਜੀ ਰਹਿ ਖੁਸ਼ ਰਹਿ ਤੈਨੂੰ ਸਲੂਟ ਬਾਂਹ ਛੱਡ ਮੈਂ ਭੇਜ ਦੂੰਗੀ ਅਰੇ ਯਾਰ ਭੇਜ ਦੂੰਗੀ ਤੇ ਕੋਈ ਨਾ ਰਹਿਣੇ ਪਾਸ ਦੇਂਗਾ ਤੁਹਾਨੂੰ ਮੇਰੇ ਵੀ ਭੇਜਣਾ ਹੈ ਭੇਜੀਂਗੇ ਬਿਲਕੁਲ ਭੇਜੀਂਗੇ ਭੇਜੋ ਲੇਕਿਨ ਇਹ ਬਾਂਹ ਛੱਡ ਮਾਂ ਛੱਡਦੀ ਭੇਜੇ ਮੇਤੇ ਪੈ ਗਈ ਆਪਣਾ ਹਿਸਾਬ ਨਾਲੀ ਛੱਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਨਾਲੀ ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ 'ਕੋਈ ਜਿਹੜਾ ਹੋਇਆ ਸੀ ਹਗਾਮਾ ਹਨਾ ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਹ ਨਹੀਂ ਆਪਣਾ ਹਿਸਾਬ ਨਾਲੀ ਪੈਣੇ ਤੈਨੂੰ ਸਲੂਟ ਐ ਤੂੰ ਜਿਉਂਦੀ ਬਸਦੀ ਰਹੇ ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਬਸ ਮੈਂ ਮੇਰੀ ਛੋਟੀ ਭੈਣ ਤੈਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਐ ਸਰਕਾਰੀ ਮੁਲਾਜ਼ਮ ਜਿਹੜਾ ਮਰਜ਼ੀ ਹੋਵੇ ਹਨਾ ਤੁਹਾਡੀ ਇੱਕ ਪੁਲਸ ਵਾਲੀ ਕੁੜੀ ਨੇ ਵਾਹ ਫੜੀ ਲੈਡੀ ਕਨਸਟੇਬਲ ਨੇ ਹਨਾ ਉਹਨੇ ਆਪਣੀ ਡਿਊਟੀ ਨਿਭਾਈ ਐ ਤੁਸੀਂ ਆਪਣੀ ਡਿਊਟੀ ਨਿਭਾਈ ਐ ਤੁਸੀਂ ਆਪਣੀ ਜਗ੍ਹਾ ਤੇ ਸਹੀਓ ਉਹ ਆਪਣੀ ਜਗ੍ਹਾ ਤੇ ਸਹੀ ਐ ਤਨੂ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੇਰਨੀ ਠੀਕ ਹੈ ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੜਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ਼ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਜੇ ਆਪਦੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹਤੇ ਵੀ ਕਾਰਵਾਈ ਹੋ ਜਾਂਦੀ ਹੈ ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਹੈ ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਹੈ ਜਿਹੜੀ ਗੱਲ ਹੈਗੀ ਸੀ ਵੀ ਛੱਡ ਮੇਰੀ ਬਾਹ ਆਪਣਾ ਹਿਸਾਬ ਲੈ ਲੈ ਛੇ ਮੇਰੀ ਛੋਟੀਏ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਬਣੇ ਮਾੜਾ ਕੰਮ ਹੋ ਜਾਣਾ ਸੀ ਯਾਰ ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਤੁਹਾਡੇ ਨਾਲ ਇੱਕ ਭਲੇਖੇ ਨੇ ਇੱਕ ਬਹਿਮ ਨੇ ਕਦੇ ਵੀ ਪੰਪਾਂ ਜਣਾ ਹੀ ਕੇ ਦੇ ਜੇ ਕਦੋਂ ਉੱਥੇ ਵਰਦੀ ਜੇ ਤੇ ਉਹਦੇ ਨਾਲ ਹੱਥੋ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਭਾਵੇਂ ਕਾਫੀ ਵੱਡਾ ਕੰਮ ਹੋ ਜਾਣਾ ਸੀ ਬਹੁਤ ਕੰਮ ਖਰਾਬ ਹੋ ਜਾਂਦਾ ਚਾਹ ਰ ਮੈਂ ਬਹਿਰੂ ਅਗਰ ਦਰਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ ਜਾਂ ਰਾਜਨੀਤੀ ਵਿੱਚ ਜਾਵੇਂ ਜੋ ਮਰਜ਼ੀ ਕਰੇ ਪਰ ਇੰਨਾ ਧਿਆਰ ਕੀ ਭੈਣ ਮੇਰੀ ਆਪ ਦਾ ਭਵਿੱਖ ਖਾਤਰੇ ਜਨਾ ਪਾਰੇ ਪੰਪਾ ਜਾ ਕੇ ਕਦੇ ਪੁੱਤ ਨਾਲ ਹੱਥੋਂ ਪੈਣਾ ਨਹੀਂ ਬਸ ਇੰਨੀ ਕੁ ਮਿਹਰਬਾਨੀ ਰੱਖੀ ਬਾਕੀ ਤੂੰ ਰਾਜੀ ਰਹਿ ਖੁਸ਼ ਰਹਿ ਤੈਨੂੰ ਸਲੂਟ